ਪੂਰੇ ਪੰਜਾਬ ਦੇ ਅੰਦਰ ਜਿੱਥੇ ਕਿ ਜ਼ਿਲ੍ਹਾ ਪ੍ਰਤੀਸ਼ਤ ਬਲਾਕ ਸੰਮਤੀ ਦਾ ਮਤਦਾਨ ਜੋ ਕਿ ਚੌਦਾਂ ਦਸੰਬਰ ਦਿਨ ਐਤਵਾਰ ਨੂੰ ਹੋਣ ਜਾ ਰਿਹਾ ਹੈ, ਉੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਨੂੰ ਮੈਦਾਨ ਵਿੱਚ ਉਤਾਰਿਆ ਹੋਇਆ। ਉੱਥੇ ਅੱਜ ਸਾਡੇ ਨਾਲ ਮੌਜੂਦ ਹਨ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ, ਜਿੱਥੇ ਕਿ ਜ਼ੋਨ ਪਾਂਸ਼ਟਾ ਤੋਂ ਉਮੀਦਵਾਰ ਰਜਿੰਦਰ ਸਿੰਘ ਜੀ ਤੇ ਉਹਨਾਂ ਨਾਲ ਹੇਮਲਤਾ ਸ਼ਰਮਾ, ਜੋ ਜ਼ਿਲ੍ਹਾ ਪ੍ਰਤੀਸ਼ਤ ਮੈਂਬਰ ਤੋਂ ਚੋਣ ਮੈਦਾਨ ਦੇ ਵਿੱਚ ਹਨ, ਜਿਨ੍ਹਾਂ ਨੂੰ ਭਾਜਪਾ ਨੇ ਚੋਣ ਮੈਦਾਨ ਵਿੱਚ ਉਤਾਰਿਆ ਹੈ, ਅੱਜ ਸਾਡੇ ਨਾਲ ਹਨ ਉਹਨਾਂ ਦੀ ਪੂਰੀ ਟੀਮ। ਸੋ ਬਾਬਾ ਜੀ, ਜਾਣਨਾ ਚਾਹਾਂਗੇ ਕਿ ਕਿਹੋ ਜਿਹਾ ਰਿਸਪੌਂਸ ਹੈ ਵੋਟਰਾਂ ਦੇ ਵਿੱਚ ਤੁਹਾਡਾ?
ਸਾਨੂੰ ਅਹ, ਜਨਤਾ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਜੀ।
ਸਾਡੇ ਉਮੀਦਵਾਰ ਹਰਜਿੰਦਰ ਸਿੰਘ ਜਿਹੜੇ ਕਿ ਬੀਜੇਪੀ ਵੱਲੋਂ ਖੜੇ ਹਨ, ਇਹ ਅਸੀਂ ਭਾਰੀ ਬਹੁਮਤ ਨਾਲ ਜਿਤਾਵਾਂਗੇ। ਇਹ ਸਾਨੂੰ ਭਾਰੀ ਹੁੰਗਾਰਾ ਜਨਤਾ ਵੱਲੋਂ ਤੇ ਸਾਡਾ ਇਹ ਆਸ ਹੈ, ਸਾਨੂੰ ਸੰਪੂਰਨ ਆਸ ਹੈ ਜੀ, ਯਕੀਨ ਹੈ ਅਸੀਂ ਜਿੱਤਾਂਗੇ ਹਰ ਹਾਲਤ 'ਚ। ਇਹ ਸਾਡੀ ਬੀਬੀ ਹੇਮਲਤਾ ਸ਼ਰਮਾ ਜੀ ਵੀ, ਇਹ ਵੀ ਚੋਣ ਜਿੱਤਣਗੇ ਜੀ।
ਜੀ ਜੀ।
ਹਾਂਜੀ।
ਸੋ ਬਹੁਤ ਪੰਜਾਬ ਲਈ ਵੱਡੀ ਚੁਣੌਤੀ ਹੈ ਭਾਜਪਾ ਲਈ। ਕੀ ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਪੰਜਾਬ ਵਿੱਚ ਵ- ਘਰਾਂ 'ਚ ਵੋਟਾਂ ਮੰਗਣ ਜਾਓਗੇ?
ਭਾਈ ਸਾਹਿਬ, ਜਿਹੜਾ ਭ੍ਰਿਸ਼ਟਾਚਾਰ ਖਿਲਾਤਾ ਇਹਨੇ ਝਾੜੂ ਵਾਲੀ ਸਰਕਾਰ ਨੇ, ਤੁਹਾਨੂੰ ਪਤਾ ਘਰ ਘਰ ਭ੍ਰਿਸ਼ਟਾਚਾਰ, ਨਸ਼ਾ, ਜਿਹੜੇ ਮੁੱਦੇ ਨੂੰ ਲੈ ਕੇ ਤੁਰੀ ਸੀ ਇਹ ਸਰਕਾਰ ਵੀ ਅਸੀਂ ਨਸ਼ਾ ਬੰਦ ਕਰਾਂਗੇ, ਉਹ ਨਸ਼ਾ ਤਾਂ ਘਰ ਘਰ ਦੁਕਾਨਾਂ ਤੇ, ਕਰਿਆਨੇ ਦੇ ਦੁਕਾਨਾਂ ਤੇ ਨਸ਼ਾ ਮਿਲ ਰਿਹਾ ਜੀ।
ਜੀ। ਜੀ।
ਹਾਂ, ਸਾਰੇ ਪੰਜਾਬ ਜਿੱਥੋਂ ਮਰਜ਼ੀ ਜਾ ਕੇ ਲੈ ਲਓ, ਹੁਣ ਪੁੜੀਆਂ ਮਿਲਦੀਆਂ, ਜਗ੍ਹਾ ਜਗ੍ਹਾ ਮਿਲ ਰਿਹਾ।
ਜੀ।
ਭ੍ਰਿਸ਼ਟ ਸਰਕਾਰ ਹੈ ਜੀ, ਹਰ ਇੱਕ ਮਹਿਕਮਾ ਭ੍ਰਿਸ਼ਟ ਹੋ ਗਿਆ। ਇਹ ਕਿ ਨ- ਕਿਤੇ ਵੀ ਕਿ ਕੋਈ ਮਹਿਕਮੇ ਚਲੇ ਜਾਓ, ਕੰਮ ਕਿਤੇ ਵੀ ਨਹੀਂ ਹੁੰਦਾ, ਪੈਸਾ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ ਕਿਤੇ ਵੀ ਜੀ।
ਤੁਸੀਂ ਇੱਕ ਪੁਲਿਸ ਅਫਸਰ ਰਜਿੰਦਰ ਸਿੰਘ ਨੂੰ ਮੈਦਾਨ ਵਿੱਚ ਉਤਾਰਿਆ ਹੈ ਬਲਾਕ ਸੰਮਤੀ ਦੇ, ਸੋ ਉੱਥੇ ਦੇ ਇਲਾਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਹੜੇ ਸਿੰਬਲ ਤੇ ਚੋਣ ਲੜਨ ਜਾ ਰਹੇ ਹੋ? ਕੀ ਕਹਿਣਾ ਚਾਹੋਗੇ ਆਪਣੇ ਇਲਾਕੇ ਦੇ ਵੋਟਰਾਂ ਨੂੰ?
ਅਸੀਂ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਇਹ ਇਮਾਨਦਾਰ ਸਾਡੇ ਹਰਜਿੰਦਰ ਸਿੰਘ ਜੀ, ਪੁਲਿਸ ਨੌਕਰੀ ਵੀ ਇਹਨਾਂ ਕੀਤੀ, ਇਮਾਨਦਾਰੀ ਨਾਲ ਕੀਤੀ ਹੈ। ਬੇਨਤੀ ਕਰਨੇ ਆ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਓ ਤਾਂ ਕਿ ਅਸੀਂ ਅੱਗੀਆਂ ਨੀਹਾਂ ਲੀਹਾਂ ਤੋੜ ਸਕੀਏ, ਤਰੱਕੀ ਦੇ ਰਾਹ ਤੇ ਪੰਜਾਬ ਨੂੰ ਲਿਆ ਸਕੀਏ।
ਜੀ।
ਹਾਂਜੀ, ਕਮਲ ਤੇ ਫੁੱਲ ਤੇ ਚੋਣ ਨਿਸ਼ਾਨ ਤੇ ਆਪਾਂ ਨੇ ਮੋਹਰ ਲਾਉਣੀ ਹੈ ਤੇ ਹਰਜਿੰਦਰ ਸਿੰਘ ਤੇ ਬੀਬੀ ਹੇਮਲਤਾ ਜੀ ਨੂੰ ਕਾਮਯਾਬ ਕਰਨਾ ਹੈ ਤੇ ਬੀਜੇਪੀ ਦੇ ਆਪਾਂ ਉਮੀਦਵਾਰ ਜਿਤਾਉਣੇ ਆ ਜੀ। ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਬਹੁਤ ਹੀ ਸਤਿਕਾਰਯੋਗ ਵੀਰ ਜੀ, ਜਿਨ੍ਹਾਂ ਨੇ ਕਿ ਆਪਣੇ ਪਾਂਸ਼ਟਾ ਜ਼ੋਨ ਤੋਂ ਕਿ ਹੇਮਲਤਾ ਜੀ ਨੂੰ ਜ਼ਿਲ੍ਹਾ ਪ੍ਰਤੀਸ਼ਤ ਦੇ ਉਮੀਦਵਾਰ ਬਣਾਇਆ ਹੈ। ਉੱਥੇ ਬਲਾਕ ਸੰਮਤੀ ਤੇ ਬਹੁਤ ਹੀ ਸੋ ਕਿ ਸਤਿਕਾਰਯੋਗ ਪੁਲਿਸ ਅਫਸਰ ਰਜਿੰਦਰ ਸਿੰਘ ਜੀ, ਜੋ ਕਿ ਬਲਾਕ ਸੰਮਤੀ ਦੇ ਆ। ਸੋ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜੋ ਚੌਦਾਂ ਦਸੰਬਰ ਦਿਨ ਐਤਵਾਰ ਨੂੰ ਮਤਦਾਨ ਹੋਣ ਜਾ ਰਿਹਾ ਹੈ, ਸੋ ਆਪਣੇ ਮਤਦਾਨ ਦਾ ਪ੍ਰਯੋਗ ਕਰਕੇ, ਵੱਧ ਤੋਂ ਵੱਧ VOTING ਕਰਕੇ, ਇੱਕ ਅੱਛੇ ਉਮੀਦਵਾਰ ਦੀ ਚੋਣ ਕਰਕੇ ਤੁਸੀਂ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਨੂੰ ਜੇ ਉਜਾਗਰ ਕਰਨਾ ਹੈ ਜਾਂ ਉਹਨਾਂ ਨੂੰ ਹੱਲ ਕਰਾਉਣਾ ਹੈ। ਸੋ ਅੱਛੇ ਉਮੀਦਵਾਰ ਨੂੰ ਵੋਟ ਪਾ ਕੇ ਜਿਤਾਓ ਤਾਂ ਕਿ ਤੁਹਾਡੇ ਹਲਕੇ ਦਾ ਵਿਕਾਸ ਹੋਵੇ।